ਮੈਂ ਖੁਦ ਲਿਖਦਾ ਵੀ ਹਾਂ, ਮੇਰੇ ਆਪ ਦੇ ਗਾਣੇ ਵੀ ਲਿਖੇ ਆ। ਜੇ ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ ਵਾ ਲਿਖਣ ਦਾ, ਮੈਂ ਮੇਰੀ ਸੋਚ ਇਹ ਆ ਕਿ ਮੈਂ ਮੇਰੀ ਕਲਮ ਜਿਹੜੀ ਸਭ ਸਿਰਫ chamkila ਜੀ ਦੀ ਲਹਿਰ ਨੂੰ ਜਾਵੇ, ਤੇ ਮੈਂ ਜਿੰਨੇ ਵੀ ਗਾਣੇ ਲਿਖੇ chamkila ਜੀ ਦੀ ਲਹਿਰ ਨੂੰ ਲਿਖੇ ਆ।
ਜੀ, ਇਸ ਤੋਂ ਅ, ਆਪਣਾ ਲਿਖਿਆ ਹੋਇਆ ਕੁਝ ਸੁਣਾਓਗੇ ਤੁਸੀਂ ਪਲੀਜ਼?
ਹਾਂਜੀ, ਮੈਂ ਜ਼ਰੂਰ ਸੁਣਾਊਂਗਾ। ਅੱਠ march ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ, ਉਹ ਦਿਨ ਤਾਂ ਮਾੜੇ ਸੀ, ਰੱਖੀਆਂ ਰੱਬ ਅੱਗੇ ਸੀ ਡੋਰਾਂ। ਲੱਖ ਲਾਹਣਤਾਂ ਪਾਪੀ ਨੂੰ, ਲੱਖ ਲਾਹਣਤਾਂ ਪਾਪੀ ਨੂੰ, ਹੋਇਆ ਗੋਲੀ ਮਾਰ ਭਗੌੜਾ। ਅੱਠ march ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ। ਅੱਠ march ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ। ਕਈ ਸਾਲ ਹੋ ਗਏ ਨੇ ਇੰਸਟਾ ਤੇ ਚੱਲਦੀਆਂ ਨੰਗੀਆਂ ਰੀਲਾਂ, ਕੋਈ ਰੋਕਾ ਟੋਕਾ ਨਾ, ਵੈਰੀ ਨੇ ਮਾਰਿਆ ਹਿੱਟ chamkila. ਅਸੀਂ ਛੱਡ ਫੈਮਿਲੀ ਨੂੰ, ਅਸੀਂ ਛੱਡ ਫੈਮਿਲੀ ਨੂੰ, ਭਰਿਆ ਘੁੱਟ ਸਬਰ ਦਾ ਕੌੜਾ। ਅੱਠ march ਅਠਾਸੀ ਨੂੰ ਪੈ ਗਿਆ ਮੈਸਮਪੁਰ ਵਿਛੋੜਾ। ਅੱਠ march ਅਠਾਸੀ ਨੂੰ ਹੋ ਗਿਆ ਗੋਲੀ ਮਾਰ ਭਗੌੜਾ।